ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਬਾਈ ਹੜ੍ਹਾਂ ਦੇ ਵਿੱਚ ਸੇਵਾ ਕਰਦੇ ਫਿਰ ਰਹੇ ਹਾਂਗੇ। ਸੋ ਇੱਕ ਜ਼ਰੂਰੀ ਬੇਨਤੀ ਕਰਨੀ ਸੀ ਸੰਗਤ ਦੇ ਚਰਨਾਂ ਦੇ ਵਿੱਚ ਕਿ ਇਸ ਟਾਈਮ ਜੋ ਲੋਕ ਨੇ ਪਿੰਡਾਂ ਦੇ ਵਿੱਚੋਂ ਨਾ ਟਰਾਲੀਆਂ ਭਰ ਕੇ ਰਾਸ਼ਨ ਦੀਆਂ, ਪਾਣੀ ਦੀਆਂ ਲੈ ਕੇ ਹੜ੍ਹਾਂ ਵਾਲੇ ਪਾਸੇ ਨੂੰ ਤੁਰੇ ਹੋਏ ਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ ਰਾਸ਼ਨ ਬਹੁਤ ਪਹੁੰਚ ਚੁੱਕਿਆ ਹੈ, ਹਰਾ ਚਾਰਾ ਡੰਗਰਾਂ ਲਈ ਤੁਸੀਂ ਲੈ ਕੇ ਆਓ, ਠੀਕ ਹੈ, ਪਰ ਰਾਸ਼ਨ ਨਾ ਲੈ ਕੇ ਆਓ ਬਾਈ। ਇਹ ਪੈਸਾ ਆਪਾਂ ਉਦੋਂ ਕੰਮ ਲੈਣਾ ਜਦੋਂ ਇਹਨਾਂ ਲੋਕਾਂ ਦੀਆਂ ਆਪਾਂ ਜ਼ਮੀਨਾਂ ਪੱਧਰ ਕਰਨੀਆਂ ਨੇ, ਇਹਨਾਂ ਲੋਕਾਂ ਨੂੰ ਆਪਾਂ DAP ਲੈ ਕੇ ਦੇਣਾ, ਇਹਨਾਂ ਲੋਕਾਂ ਦੀ ਆਪਾਂ ਕਣਕ ਬੀਜਣੀ ਹੈ, ਇਹਨਾਂ ਲੋਕਾਂ ਨੂੰ ਰੇਹਾਂ ਸਪਰੇਹਾਂ ਲਈ ਆਪਾਂ ਇਹ ਪੈਸਾ ਮੁਹੱਈਆ ਕਰਾਉਣਾ ਹੈ। ਇਹਨਾਂ ਦੀ ਜ਼ਮੀਨ ਦੇ ਵਿੱਚੋਂ ਜਿਹੜਾ ਇਹ ਰੇਤਾ ਆਊਗਾ, ਹੁਣ ਬਰੇਤੀ ਆਊਗੀ, ਉਹ ਆਪਾਂ ਸਾਫ਼ ਕਰਨ ਲਈ ਇਹੀ ਪੈਸਾ ਉਦੋਂ ਵਰਤਣਾ ਹੈ। ਸੋ ਕਿਰਪਾ ਕਰਕੇ ਬਾਈ, ਹਾਂ, ਫੰਡ ਇਕੱਠਾ ਕਰ ਲਓ, ਪਰ ਉਹਨੂੰ ਸਾਂਭ ਕੇ ਰੱਖ ਲਓ। ਅੱਜ ਤੋਂ 20 ਦਿਨਾਂ ਤੱਕ ਉਹੀ ਪੈਸਾ ਇਹਨਾਂ ਲੋਕਾਂ ਦੇ ਜ਼ਿਆਦਾ ਕੰਮ ਆਊਗਾ। ਤੁਹਾਡੀ ਜਿਹੜੀ ਇਹ ਕਰਿਆ ਹੋਇਆ ਫੰਡ ਹੈ, ਸਹੀ ਸਲਾਮਤ ਲੱਗੂਗਾ। ਇਹ ਮੇਰੀ ਬੇਨਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਬਾਈ ਉਦੋਂ ਆਪਾਂ ਆਪਣੇ ਟਰੈਕਟਰ ਲੈ ਕੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਾਂਗੇ, ਹਨਾ। ਤੇ ਜਿਹੜੇ ਪੈਸੇ ਤੁਸੀਂ ਫੰਡ ਇਕੱਠਾ ਕਰ ਰਹੇ ਹੋ, ਉਹ ਆਪਾਂ ਤੇਲ ਪਾ ਕੇ ਜਾਂ ਇਹਨਾਂ ਲੋਕਾਂ ਲਈ ਆਪਾਂ DAP ਜਾਂ ਰੇਹ ਸਪਰੇਅ ਸਾਰਾ ਕੁਝ ਲੈ ਕੇ ਦੇਵਾਂਗੇ। ਬਾਈ, ਅੱਜ ਰਾਸ਼ਨ ਨਾ ਲੈ ਕੇ ਆਓ, ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ ਹੈ। ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬੀਆਂ ਨੇ, ਉਹ ਵਿਚਾਰੇ ਆਪਣੇ ਘਰਾਂ 'ਚ ਬੈਠੇ ਆ, ਪਰ ਹੋਰ ਹੀ ਕੋਈ ਰਾਸ਼ਨ ਲਿਜਾਈ ਜਾਂਦੇ ਆਲੇ ਦੁਆਲੇ ਵਾਲੇ ਲੋਕ, ਕਿਉਂਕਿ ਉਹ ਤਾਂ ਘਰਾਂ 'ਚੋਂ ਨਿਕਲ ਹੀ ਨਹੀਂ ਸਕਦੇ। ਉਹਨਾਂ ਤੱਕ ਤਾਂ ਅਸੀਂ ਕਿਸ਼ਤੀਆਂ 'ਚ ਜਾ ਰਹੇ ਹਾਂਗੇ। ਕਿਸ਼ਤੀਆਂ 'ਚ ਉਹ ਵੀ ਰੱਜੀ ਰੂਹ ਵਾਲੇ ਲੋਕ ਨੇ, ਜਿੰਨੀ ਕੁ ਲੋੜ ਹੁੰਦੀ ਆ, ਜ਼ਿਆਦਾਤਰ ਪਾਣੀ ਦੀ ਲੋੜ ਆ, ਉਹਨਾਂ ਨੂੰ ਪਾਣੀ ਲੈ ਲੈਂਦੇ ਆ, ਹੋਰ ਉਹ ਕੋਈ ਰਾਸ਼ਨ ਨਹੀਂ ਫੜਦੇ। ਇਸ ਕਰਕੇ ਬੇਨਤੀ ਹੈ ਕਿ ਰਾਸ਼ਨ ਦੀਆਂ ਟਰਾਲੀਆਂ ਭਰ ਕੇ ਨਾ ਲੈ ਕੇ ਆਓ। ਇਹ ਪੈਸਾ ਜਿਹੜਾ ਅੱਜ ਆਪਾਂ ਸੇਵਾ ਦੇ ਲਈ ਵਰਤ ਰਹੇ ਹਾਂ, ਇਹੀ ਜੇ ਸਹੀ ਵਰਤਣਾ ਹੈ ਤਾਂ ਆਉਣ ਵਾਲੇ 20 ਦਿਨਾਂ ਤੱਕ ਸਹੀ ਸੇਵਾ ਹੋਣੀ ਹੈ। ਵਾਹਣ ਪੱਧਰ ਹੋਣੇ ਨੇ, DAP ਲੈ ਕੇ ਦੇਣਾ ਹੈ, ਇਹ ਕਿਸੇ ਕੁੜੀ ਦਾ ਵਿਆਹ ਕਰਨਾ ਹੈ, ਜਿਹਦਾ ਘਰ ਡਿੱਗਿਆ ਉਹ ਘਰ ਪਾਉਣਾ ਹੈ।